ਰਣਜੀਤ ਤੇ ਜਾਫੀ ਕਮਾਲ ਕਰੀ ਜਾਂਦਾ ਸਿੰਘ। ਵਾਹ, ਇਹ ਨੌਜਵਾਨ ਹੈ।
ਸਾਰਿਆਂ ਨੂੰ, ਵਿਰੋਧੀਆਂ ਤੇ ਪਿਆਰਿਆਂ ਨੂੰ। ਅੱਜ ਕਾਫੀ ਦਿਨਾਂ ਬਾਅਦ ਪਹੁੰਚੇ ਆ ਬਾਈ ਬਿਨੇ ਦੇ ਕੋਲ।
ਸਤਿ ਸ਼੍ਰੀ ਅਕਾਲ ਸਭ ਨੂੰ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਫੋਕ ਸਟਾਈਲ। ਤੇ ਇੱਧਰ ਆਪਣਾ ਵੀਰ ਬਹਾਦਰ ਤੇ ਆਪਾਂ ਬੈਠੇ ਆ ਫੋਕ ਸਟਾਈਲ ਸਟੂਡੀਓ ਦੇ ਵਿੱਚ, ਲੱਗੇ ਆ ਪੀਣ ਚਾਹਾਂ। ਤੇ ਪਹਿਲਾਂ ਮਿਊਜ਼ਿਕ ਦੀਆਂ ਗੱਲਾਂ ਬਾਤਾਂ ਤਿਆਰੀਆਂ ਕਰਕੇ ਤੇ ਉਸ ਤੋਂ ਬਾਅਦ ਚ ਤੁਹਾਨੂੰ ਦਿਖਾਵਾਂਗੇ ਬੱਲੋਮਾਜਰੇ ਵਾਲਾ ਅੱਜ ਕਬੱਡੀ ਕੱਪ ਬੱਬੂ ਮਾਨ। ਤੇ ਬਾਈ ਦਾ ਅੱਜ ਗੀਤ ਰਿਕਾਰਡ ਕਰਨਾ ਹੈ ਤੇ ਆਪਣੇ ਵੀਰ ਹੋਣੀ ਕਰਨਗੇ। ਰਹਿੰਦੇ ਅਸੀਂ ਗੁਆਂਢ 'ਚ ਆ, ਪਰ ਮਿਲੇ ਅਸੀਂ ਸਾਲਾਂ ਬਾਅਦ ਆ।
1.5 ਸਾਲ ਬਾਅਦ।
1.5 ਸਾਲ ਬਾਅਦ। ਫੋਨ ਤੇ ਸਾਡੀ ਗੱਲਬਾਤ ਤਕਰੀਬਨ ਡੇਲੀ ਹੁੰਦੀ ਆ। ਜੁੜੇ ਰਹੋ, ਫਿਰ ਤੁਹਾਨੂੰ ਅੱਜ ਦੀਆਂ ਗੱਲਾਂ ਬਾਤਾਂ ਦਿਖਾਉਂਦੇ ਆ। ਪਹੁੰਚ ਗਏ ਆ ਜੀ ਵੀਰ ਦਾਊ ਦੇ ਦਫ਼ਤਰ ਤੇ ਇੱਧਰ ਬੈਠਾ ਆਪਣਾ ਮੋਨੂ ਵੀਰ। ਮੋਨੂ ਕਾਹਦਾ, ਅੱਜ ਤਾਂ ਫੈਜ਼ਲ ਜੱਟ ਹੀ ਲੱਗ ਰਿਹਾ। ਤੇ ਬਾਈ ਹੁਣੀ ਸਾਰੇ ਬੈਠੇ ਆ ਤੇ ਹੁਣ ਤਿਆਰੀਆਂ ਬੱਲੋਮਾਜਰੇ ਦੀਆਂ, ਚਾਹ ਪੀਣ ਤੋਂ ਬਾਅਦ ਚ ਜਾਏਗਾ। ਘੱਟ ਤਾਂ ਦਾਊ ਵੀ ਨਹੀਂ ਕਿਸੇ ਤੋਂ ਦੇਖਦਾ ਸੀ, ਕਿਵੇਂ ਲੱਗ ਰਿਹਾ ਅੱਜ ਪੂਰਾ ਮੇਰੇ ਹਾਣ ਦਾ, ਸਲਿਮ ਪੂਰਾ ਐਨ। ਤੇ ਬਾਕੀ ਤੁਹਾਨੂੰ ਰੌਣਕਾਂ ਦਿਖਾਉਂਦੇ ਆ। ਕਿਉਂ ਮੋਨੂ ਵੀਰ?
ਐਨ ਸਿਰਾ ਹੀ ਕੰਮ ਹੋਣਾ।
ਅੱਜ ਫਿਰ ਧਮਾਲਾਂ ਪੈਣਗੀਆਂ। ਦਾਊ ਵੀਰ ਦੇ ਦਫ਼ਤਰ ਦੇ ਵਿੱਚੋਂ ਵਿਊ ਦੇਖੋ ਕਿੰਨਾ ਸੋਹਣਾ, ਇੱਧਰ ਮੱਝੇ ਵੀ ਚਰਤੀ ਹੈ ਤੇ ਵਿਊ ਬੜਾ ਘੈਂਟ ਆ। ਹੋਰ ਗੱਲਾਂ ਦੀਆਂ ਗੱਲਾਂ, ਫੀਲਿੰਗ ਘੈਂਟ ਆ ਰਹੀ ਆ।
ਜਿਹੜਾ ਮੋਹਾਲੀ 74 ਦੇ ਵਿੱਚ ਕਿ ਮੱਝਾਂ ਵੀ ਆ।
ਹਾਂ, ਮੋਹਾਲੀ 74 ਚ TDI ਚ ਮੱਝੇ ਆ ਗਈ ਹੈ।
ਅਗਲੇ ਕਹਿਣਾ ਬਾਕੀ ਤਾਂ ਸਾਰਾ ਕੰਮ ਠੀਕ ਹੈ, ਜਿਹੜੀ ਮੱਝੇ ਚਰਤੀ ਆ ਥੋੜਾ ਜਿਹਾ ਖਰਾਬ ਹੈ।
ਹੈਗੇ ਅਸੀਂ ਜੱਟਾਂ ਦੇ ਮੁੰਡੇ ਆ, ਭਾਸ਼ਾ ਪਤਾ ਨਹੀਂ ਕਿਹੜੀ ਬੋਲਦੇ ਆ ਨਾ। ਇਹ ਵੀਰ ਹੋਣੀ ਪੁਆਧ ਵਾਲੇ ਆ। ਕੀ ਆ?
ਮੈਸਾਂ ਚਰਦੀਆਂ।
ਹਾਂ, ਮੈਸਾਂ ਚਰਦੀਆਂ।
ਆਉਂਗੇ ਮੈਨੂੰ ਲੱਗਦਾ ਉਹ ਜਿਹੜੇ।
ਅੱਛਾ।
ਇਧਰ ਇੱਕ ਵਾਰੀ ਫੇਰ ਵੱਡਾ ਧੰਨਵਾਦ ਕਰਦੇ ਹਾਂ ਸ਼ੈਲੀ ਸਰਾਓ ਜੀ, ਸੁਨੀਲ ਰੈਣਾ ਸਾਡਾ ਵੀਰ, ਸੁਰਜੀਤ ਸਿੰਘ ਜੀ ਅੰਮ੍ਰਿਤਸਰ ਤੇ ਗੁਰਸ਼ਰਨ
ਪਿੰਡ ਗੁਰਪ੍ਰੀਤ ਕੰਬਾਲਾ, ਗੋਲੂ ਕੰਬਾਲੀ, ਬੋਦਰਾ ਪੰਚ, ਭੋਲਾ ਢੋਲ, ਜਿਨ੍ਹਾਂ ਦਾ ਪਿਆਰ ਹੈ ਕਰਨਵੀਰ ਕਾਲੇ ਵਾਸੀ ਵੀਰ ਦੇ ਨਾਲ। ਨੀਮਾ ਸਰਪੰਚ ਕਹਿੰਦਾ ਵੀ ਜੱਗੂ ਨੂੰ ਬੇਨਤੀ ਹੈ ਵੀ ਉਹ ਵੀ ਸਮੇਂ ਸਿਰ ਟੀਮਾਂ ਜਿਹੜੀਆਂ ਗਰਾਊਂਡ ਵਿੱਚ ਪੁੱਜਣਗੀਆਂ। ਉਧਰ ਕਬੱਡੀ ਕੋਚ ਬਲਜੀਤ ਸਿੰਘ ਜੀ ਰਤਨਗੜ੍ਹ, ਇੰਟਰਨੈਸ਼ਨਲ ਕੋਚ ਨੇ, ਉਹਨਾਂ ਦਾ ਵੀ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਜਿਹੜਾ ਕੀਤਾ ਜਾਵੇਗਾ। ਪਰ ਸਾਹਮਣੇ
ਬੱਲੇ ਬੱਲੇ ਕਰਾ ਹਰਮਨ ਸਾਰੀ ਪਿੰਡ ਹੈ ਜ਼ਿਲ੍ਹਾ ਹੁਸ਼ਿਆਰਪੁਰ ਦਾ ਸਹਾਰੀ, ਇਸ ਲਈ ਨੌਜਵਾਨ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਹਰਮਨ ਦੀ ਰੇਡ ਦੇ ਉੱਪਰ ਇਸ ਸਮੇਂ ਮਨ, ਇਸ ਸਮੇਂ ਦੇਖਿਆ ਵੀ ਪੱਤਣ ਵਾਲਾ ਕਰਦਾ ਕਮਾਲ। ਇਸ ਲਈ ਉਹਨਾਂ ਦਾ ਗਗਨ ਕੈਨੇਡਾ ਦਾ, ਰਾਜੂ ਅਮਰੀਕਾ ਦਾ 5 ਲੱਖ ਦਾ ਯੋਗਦਾਨ ਹੈ ਅੱਜ ਦੇ ਕਬੱਡੀ ਕੱਪ ਲਈ। ਧੰਨਵਾਦ ਕਰਦੇ ਹਾਂ।
ਮਨੀ ਧੂੜ ਜੀ ਜਾਣਕਾਰੀ ਦੇ ਕੇ ਗਏ ਆ, ਟੈਕਨੀਕਲ ਜਿਹੜੀ ਟੀਮ ਹੈ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀ, ਉਹਦੇ ਵੱਲੋਂ ਸਤਿਗੁਰ
ਪਾਉਣ ਲਈ ਵੀ ਰਣਜੀਤ ਵਾਧਾ ਹੋਇਆ ਔਰ ਸੂਲਪੁਰੀਆ ਹੁਣ ਕੌਣ ਬੱਲੇ ਉਧਰ ਅੱਜ ਜੋਸ਼ੀ ਦੇ ਖਾਨਪੁਰ ਵਾਲੇ ਦੇ ਪੱਬ ਨਹੀਂ ਥੱਲੇ ਲੱਗਦੇ। ਅੱਜ ਕਿਤੇ ਵੱਡੀ ਮੁਬਾਰਕਬਾਦ ਹੈ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਕੌਣ ਬੱਲੇ ਬੱਲੇ ਕਰਵਾ ਦੇਗਾ?
ਤੇ ਹੁਣ ਲੋਕੋ ਕਿ ਮਾਰੋ ਤਾੜੀਆਂ, ਸ਼ੇਰ ਨੂੰ ਦਿਓ ਥਾਪੀ। ਆਓ ਧਾਵੀ ਚੱਲਿਆ ਕਬੱਡੀ ਪਾਉਣ ਲੋਕੋ, ਆਓ ਧਾਵੀ ਚੱਲਿਆ ਕਬੱਡੀ ਪਾਉਣ ਲੋਕੋ। ਆਓ ਬਿੱਲੇ ਕੋਤਲੇ ਵਾਲੇ ਨੇ ਟਰਾਈ ਕੀਤੀ ਹੋਈ ਹੈ, ਪਰ ਨੌਜਵਾਨ ਦਵਿੰਦਰ ਭੱਜਿਆ ਜਾਂਦਾ ਹੈ। ਬਹੁਤ ਹੀ ਹੋਈ ਹੈ। ਆਹ ਸਿਰੇ ਦੀ ਟੱਕਰ ਇਸ ਵੇਲੇ ਦੋਨੇ ਹੀ ਖਿਡਾਰੀਆਂ ਦੇ ਦਰਮਿਆਨ ਫਿਰ ਪਈ ਹੋਈ ਹੈ। ਐਨ ਜ਼ੋਰ ਲੱਗਾ ਹੋਇਆ ਹੈ, ਪਰ ਵੇਖਦੇ ਵੀ ਨੌਜਵਾਨ ਕਦੇ ਰਾਜੂ, ਪਰ ਦੂਜੇ ਪਾਸੇ ਚੜ੍ਹਦੀ ਜੀ ਰੇਸ ਦਾ ਗੱਭਰੂ ਮੁੰਡਾ ਲਾਹ ਲਾਹ ਸਿੱਟਦਾ ਹੈ, ਦੁੱਲਾ ਕਹਿੰਦੇ ਲਾਹ ਲਾਹ ਸੁੱਟਦਾ। ਮੁਕਾਬਲਾ ਡੀ ਦੇ ਦਰਮਿਆਨ। ਆਹ ਕਬੱਡੀ, ਕਬੱਡੀ, ਕਬੱਡੀ ਹੋ ਗਈ ਮਿੱਤਰੋ। ਭਾਈ ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ।
ਔਰ ਮੇਰੇ ਵੀਰ, ਉਹਨਾਂ ਦੇ ਅਨੁਸਾਰ ਹੀ ਜਿਹੜੇ ਮੁਕਾਬਲੇ ਕਰਵਾਏ ਜਾਂਦੇ ਆ। ਕਿੱਟ ਦਾ ਜੁਰਮਾਨਾ ਜਿਹੜਾ ਹੈ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ ਦੀ ਟੀਮ ਨੂੰ ਕੀਤਾ ਜਾ ਰਿਹਾ ਹੈ ਤੇ ਇਧਰਲੀ ਟੀਮ ਨਕੋਦਰ ਦੇ ਲਈ ਵੀ ਕਿੱਟ ਦਾ ਜਿਹੜਾ ਜੁਰਮਾਨਾ ਹੈ, ਹਰੀਫ ਰੈੱਡ ਟੇਪ ਦਾ, ਨਰਵੈਲ ਸਿੰਘ ਜੀ ਕਹਿੰਦੇ ਰੈੱਡ ਟੇਪ ਦਾ ਜੁਰਮਾਨਾ ਜਿਹੜਾ ਕੀਤਾ ਜਾ ਰਿਹਾ। ਸਾਹਮਣੇ ਪਈ ਹੋਈ ਰੇਡ, ਇਸ ਵੇਲੇ ਟੱਕਰ ਸਿਰੇ ਦੀ ਹੈ। ਤਿੰਨ ਜੱਫੇ 10,000 ਦੇ ਹੈ, 7 ਲੱਖ ਦੇ ਜੱਫੇ ਲਾ ਗਿਆ, ਟਰੈਕਟਰ ਜਿੱਤ ਗਿਆ, ਹਾਰਲੇ ਜਿੱਤ ਗਿਆ। ਅੱਜ ਬੱਲੋਮਾਜਰੇ ਖੇਡੀ ਜਾਂਦਾ ਹੈ। ਅੱਜ ਕਹਿੰਦੇ ਕਾਲੇ ਪਾਸੇ ਰਣਜੀਤ ਤੇ ਜਾਫੀ ਕਮਾਲ ਕਰੀ ਜਾਂਦਾ ਸਿੰਘ। ਵਾਹ, ਇਹ ਨੌਜਵਾਨ ਹੈ।
ਗیا ਮੁੜ ਬੰਨੇ ਤੋਂ। ਓ ਮਾਹੀ ਲੈ ਕੇ ਰੁਮਾਲ ਆਇਆ ਖੰਨੇ ਤੋਂ, ਓ ਕਿਸੇ ਹੱਥ ਵਿੱਚ ਗਿਆ ਮੁੜ ਬੰਨੇ ਤੋਂ। ਓ ਮਾਹੀ ਲੈ ਕੇ ਰੁਮਾਲ ਆਇਆ ਖੰਨੇ ਤੋਂ, ਓ ਕਿਸੇ ਹੱਥ ਵਿੱਚ ਗਿਆ ਮੁੜ ਬੰਨੇ ਤੋਂ।
ਜਾਣ ਲੈ ਕੇ ਗਈ ਪੱਠੀ, ਪਤਾ ਮਿਲਦੇ ਹੀ ਨੱਠੀ, ਗਿੱਲੀ ਵੱਟ ਤੋਂ ਤਿਲਕਦੀ ਫੇਰਾਂ।
ਸੱਜਣ ਰੁਮਾਲ ਦੇ ਗਿਆ, ਹਾਏ ਮੈਂ ਚੁੰਮ ਚੁੰਮ ਰੱਖਦੀ ਫਿਰਾਂ। ਓ ਮੁੰਡਾ ਹਾਣ ਦਾ ਰੁਮਾਲ ਦੇ ਗਿਆ, ਹਾਏ ਮੈਂ ਚੁੰਮ ਚੁੰਮ ਰੱਖਦੀ
ਖੁਸ਼ੀ ਵਿੱਚ ਭਾਈ ਮੈਂ ਤਾਂ ਭੁੱਲਿਆ ਸਮਾਈ, ਮੇਰਾ ਪੀਤੇ ਸ਼ਰਾਬੀ ਹੋਈ ਮੇਰਾ।